ਕੀ ਆ, ਇੱਕ ਤਾਂ ਦੁਕਾਨਦਾਰੀ ਵੀ ਨਹੀਂ ਚੱਲਦੀ ਪਈ, ਉੱਤੋਂ ਕੋਈ ਗਾਹਕ ਵੀ ਨਹੀਂ ਆਉਂਦਾ ਪਿਆ। ਉਹ ਠੱਪ ਹੀ ਹੋ ਗਿਆ ਕੰਮ, ਕੀ ਕਰਾਂ ਦੱਸ। ਆਹ ਦੇ ਨਾਲੋਂ ਤਾਂ ਨਾ ਇੱਕ ਬੈਲ ਗੱਡੀ ਲੈ ਲਾਂ, ਉਹ ਤੇ ਝੂਟੇ ਝਾਟੇ ਦੇ ਕੇ ਫੇਰ ਕੰਮ ਕਰ ਲਿਆ ਕਰ। ਓ ਭਾਊ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਦੱਸ ਤੂੰ ਕਿਵੇਂ ਆ?
ਓ ਭਾਊ, ਸਾਇਕਲ ਵਾਲੀ ਦੁਕਾਨ ਕਿੱਧਰ ਜੇ? ਓਏ ਅੰਨਾ ਹੋਇਆ, ਸਾਹਮਣੇ ਦਿਖਦੀ ਸਾਇਕਲ ਵਾਲੀ ਦੁਕਾਨ। ਨਾ ਨਾ ਭਾਊ, ਮੈਨੂੰ ਤਾਂ ਕਰਿਆਨੇ ਦੀ ਦੁਕਾਨ ਲੱਗੀ ਏ। ਅੰਨਾ ਹੋਇਆ ਈ, ਸਾਹਮਣੇ ਤਾਂ ਦੁਕਾਨ ਹੈ, ਹੋਰ ਪਰਚੂਨ ਦੀ ਦੁਕਾਨ ਹੈ, ਪੈਂਚਰ ਵਾਲੀ ਤਾਂ ਦੁਕਾਨ ਹੈ। ਆ ਆ ਜਾ ਹੁਣ, ਅੱਖਾਂ ਕੱਢਣ ਡਿਆ ਈ, ਹੁਣ ਮੈਂ ਤੈਨੂੰ ਚੁੱਕ ਕੇ ਲਿਆਵਾਂ। ਉਹ ਨਾ ਨਾ ਭਾਊ, ਤੂੰ ਤਾਂ ਗੁੱਸਾ ਕਰ ਗਿਆ, ਆ ਰਿਹਾ ਤੇਰੇ ਕੋਲ ਹੀ ਆ ਰਿਹਾ। ਉਹ ਭਾਊ, ਮੈਨੂੰ ਸਾਇਕਲ ਨੂੰ ਕਿੱਥੇ ਰੱਖਾਂ? ਮੇਰੇ ਸਿਰ ਤੇ ਰੱਖ ਦੇ, ਇਹਨੂੰ ਲੰਬਾ ਪਾ ਲਾ। ਉਹ ਸਿੱਧਾ ਪਾ ਲਾ, ਉਰੇ ਪੁੱਠਾ ਪਾਈ ਜਾਂਦੇ ਈ। ਕੀ ਹੋਇਆ ਇਹਨੂੰ? ਉਹ ਇਹਨੂੰ ਹੋਇਆ ਕੀ ਹੈ, ਦੱਸ ਭਾ। ਉਹ ਪੈਂਚਰ ਹੋ ਗਈ। ਇਹਨੂੰ ਇੱਧਰ ਤਾਂ ਪਾ ਲਾ ਕਿ ਤੈਨੂੰ ਚੁੱਕ ਕੇ ਬਿਠਾਵਾਂ, ਇਹਨੂੰ ਇੱਧਰ ਹੋ ਜਾ ਪਰਾਂ ਕਿ ਤੈਨੂੰ ਠੀਕ ਕਰਨਾ ਕਿ ਸਾਇਕਲ ਨੂੰ। ਇਹਨੂੰ ਲਿਆ ਹੁਣ ਇੱਧਰ, ਦੇਖੀ ਜਾਣ ਡਿਆ ਈ ਬੂਥੇ 'ਚ। ਇਹ ਤਾਂ ਕਬਾੜੀਏ ਨੂੰ ਵੇਚਣ ਵਾਲੀ ਲੱਗਣ ਡਈ ਆ ਮੈਨੂੰ ਤਾਂ। ਮੈਨੂੰ ਨੀ ਲੱਗਦਾ ਇਹ ਚੱਲ ਜੂ। ਤੁਹਾਡੇ ਪਾਪੇ ਨੇ ਦਾਜ 'ਚ ਭੇਜੀ ਸੀ। ਉਹ ਤਸਲਾ ਕਰਦੇ, ਮੇਰੀ ਬਾਂਹ 'ਚ ਮੋਚ ਪਈ ਆ, ਉਹੀ ਨਾ ਆਪਣੇ ਉੱਤੇ ਨਵਾ ਲਈ। ਤੇ ਤੂੰ ਪੈਂਚਰ ਕਰ ਦੇਣਾ। ਉਹ ਭਾਊ, ਇਹਨੂੰ ਇੰਨਾ ਨਾ ਧੋਈ ਜਾ, ਕਿਤੇ ਮੇਰੇ ਸਾਇਕਲ ਦਾ ਟਾਇਰ ਨਾ ਪਾੜ ਦੇ। ਉਹ ਐਡਾ ਮੋਟਾ ਤਾਂ ਟਾਇਰ ਨੀ ਜਿੱਡਾ ਵੱਡਾ ਤੇਰਾ ਢਿੱਡ ਆ, ਪਤਾ ਨੀ ਕਿੰਨੀਆਂ ਕੁ ਰੋਟੀਆਂ ਪਾੜਦਾ। ਚੁੱਪ ਕਰਕੇ ਖੜ ਜਾ, ਨੀ ਮੈਂ ਤੈਨੂੰ ਆਈਂ ਦੇ ਦੇਣੀ ਆ ਸਾਇਕਲ। ਉਹ ਭਾਊ, ਕਰ ਲਾ ਜੋ ਕੰਮ ਕਰਨਾ, ਗੁੱਸਾ ਕਾਹਨੂੰ ਕਰੀ ਜਾਂਦਾ? ਉਹ ਤੂੰ ਚੁੱਪ ਕਰ ਜਾ ਓਏ, ਕੱਲ ਦੇਖੀ ਜਿਹੜਾ ਮੈਨੂੰ ਕਰ ਲੈਣ ਦੇ, ਨਹੀਂ ਲੈ ਜਾਣੀ ਆਪਣਾ ਘਰੇ ਸਾਇਕਲ। ਤੇ ਮੈਂ ਰੋਟੀ ਖਾਵਾਂ ਜਾ ਕੇ, ਮੇਰਾ ਲੰਚ ਦਾ ਟਾਈਮ ਹੋ ਜਾਣਾ। ਆ ਤਾਂ ਪਰਾਂ ਹੋਇਆ, ਮੁੱਖ ਮਾਰੀ ਜਾਂਦੀ ਆ ਤੱਕ ਨਹਾਉਂਦਾ ਨੀ ਹੈਗਾ। ਮੈਨੂੰ ਕੰਮ ਕਰ ਲੈਣ ਦੇ ਆਪਣਾ ਜਿਹੜਾ ਕਰਨਾ। ਚੱਲ ਕੱਢ 20 ਰੁਪਈਏ।
ਓ ਬਾਬੂ, ਤੂੰ ਤਾਂ ਪੈਸੇ ਹੀ ਬੜੇ ਲਈ ਜਾਂਦਾ।
ਜੇ ਮੈਂ 20 ਰੁਪਏ ਜ਼ਿਆਦੇ ਮੰਗਣ ਡਿਆ ਈ ਨਾ, ਤੂੰ ਮੇਰੀ ਦੁਕਾਨ ਤੇ ਬਹਿ ਜਾ ਕਰ, ਮੈਂ 10 ਰੁਪਏ ਕੱਟ ਕਰ ਦਿਆਂਗਾ। ਮਾਂ ਭੌਂਕੀ ਜਾਂਦਾ ਈ। ਉਹ ਮੈਂ ਤਾਂ 20 ਰੁਪਏ ਤੇਰੇ ਤੋਂ ਜ਼ਿਆਦੇ ਕੀ ਮੰਗ ਲਏ? ਆ ਜਾ ਮੇਰੀ ਦੁਕਾਨ ਤੇ ਬਹਿ ਜਾ, ਕੁੱਤੇ ਵਾਂਗੂ ਭੌਂਕੀ ਜਾਂਦਾ ਏ। ਪਰਾਂ ਹੋ ਕੇ ਖੜ ਜਾ, ਮੁਕਸ ਮਾਰੀ ਜਾਂਦੀ ਏ। ਭੌਂਕਣ ਦਾ ਤੂੰ ਕੰਮ ਰੱਖਿਆ ਸਾਰਾ ਦਿਨ। ਨਹੀਂ ਤੇਰਾ ਮੈਂ ਸਾਈਕਲ ਰੱਖ ਲੈਣਾ, ਬਾਹਲੀ ਬਕਵਾਸ ਜੀ ਨਾ ਮਾਰ, 20 ਰੁਪਏ ਕੱਢ ਚੁੱਪ ਕਰਕੇ।
ਓ ਬਾਬੂ, ਜੇ ਲੱਗਦਾ ਹੱਥ ਸਾਈਕਲ ਦੀ ਸੀਟ ਵੀ ਪਾ ਦੇ, ਪੱਟੀ ਪਈ ਜੇ ਸਾਰੀ।
ਓਏ ਇੰਨੇ ਦੀ ਤਾਂ ਤੇਰੀ ਸਾਈਕਲ ਵੀ ਨਹੀਂ ਹੈਗੀ ਜਿੰਨੇ ਦਾ ਮੇਰਾ ਕਵਰ ਹੈ। ਬੁੱਥੀ ਦੇਖੀ ਆ ਪਹਿਲਾਂ? ਤੂੰ 20 ਰੁਪਏ ਤੇ ਅੜ ਗਿਆ, ਹੁਣ ਤੂੰ ਸੀਟ ਦੇ ਕਵਰ ਤੇ ਅੜੇਗਾ। ਤੂੰ ਰਹਿਣ ਹੀ ਦੇ, ਤੂੰ ਸਾਈਕਲ ਹੀ ਉਰੇ ਖੜਾ ਜਾ, ਪਹਿਲਾਂ ਪੈਸੇ ਲਿਆ ਘਰੋਂ।
ਓ ਬਾਬੂ, ਚੱਲ ਤੂੰ ਸਾਰਾ ਕੁਝ ਛੱਡ, ਮੈਨੂੰ ਸੀਟ ਦਾ ਸਭ ਕਵਰ ਤਾਂ ਦਿਖਾ ਦੇ ਕਹੇ ਜਿਹਾ।
ਉਹ ਤੂੰ ਕਵਰ ਹੀ ਦੇਖਣਾ ਕਿ ਲੈਣਾ ਵੀ ਹੈ? ਆ ਲੈ, ਤੈਨੂੰ ਦਿਖਾ ਛੱਡਦਾ ਕਵਰ, ਆ ਲੈ ਦੇਖ ਲੈ।
ਕਿੰਨੇ ਦਾ ਏ?
ਇਹ ਹੈਗਾ 100 ਰੁਪਏ ਦਾ। ਹੈਗੇ ਆ ਤੇਰੇ ਲਵੇ 100 ਰੁਪਏ? ਗੱਲਾਂ ਤੂੰ ਐਡੀਆਂ ਐਡੀਆਂ ਮਾਰਦਾ।
ਇੰਨਾ ਮਹਿੰਗਾ ਕਵਰ? ਪੈਸੇ ਦਿੰਦਾ ਮੈਂ।
ਪਹਿਲਾਂ ਤੂੰ ਪੈਂਚਰ ਦੇ 20 ਰੁਪਏ ਤਾਂ ਦੇ ਲਾ, ਗੱਲਾਂ ਮਾਰੀ ਜਾਣ ਡਿਆ ਈ। ਬਾਅਦ ਚੋਂ ਤੇਰਾ ਸੀਟ ਵਾਲਾ ਕਵਰ ਵੀ ਦੇਖ ਲਾਂਗੇ। ਆ ਲੈ ਚੱਕ, ਤੇਰੀ ਸਾਈਕਲ ਠੀਕ ਹੋ ਗਈ ਐ। ਹੁਣ ਤੂੰ ਮੈਨੂੰ
ਉਹ ਲੈ ਚੱਕ ਯਾਰ, ਤੂੰ ਤਾਂ ਇੰਨਾ ਮਹਿੰਗਾ ਲਾ ਰਹੇ ਕਵਰ।
ਫਿਰ ਮੇਰੀ ਸੀਟ ਤੇ ਬਹਿ ਜਾ ਨਾ, ਤੂੰ ਵੀ ਲਾ ਲਿਆ ਕਰੀ ਕਿਸੇ ਨੂੰ ਮਹਿੰਗਾ। ਗੱਲਾਂ ਮਾਰੀ ਜਾਣ ਡਿਆ ਈ। ਆਪਦਾ ਲੰਘਦਾ ਵੜ, 20 ਰੁਪਏ ਦੇ ਦੇ, ਤੈਨੂੰ ਆਖ ਰਿਹਾ। ਨਹੀਂ ਤੇਰੀ ਸਾਈਕਲ ਜੀ ਉਰੀ ਖੜਾ ਲਾਂਗਾ ਮੈਂ।
ਤੂੰ ਮੇਰੇ ਸਾਈਕਲ ਦਾ ਠੀਕ ਕਰਤਾ, ਮੇਰੇ ਪੈਸੇ ਨਹੀਂ ਹੈਗੇ, ਜਦੋਂ ਹੱਥ ਪੈਸੇ ਆਣਗੇ ਉਦੋਂ ਮੈਂ ਤੈਨੂੰ ਦੇ ਦੂੰਗਾ।
ਜਦ ਸੀਟ ਦਾ ਕਵਰ ਲੈ ਜੀ, ਜਦ ਪੈਸੇ ਆਉਣਗੇ। ਆਪਦੀ ਸਾਈਕਲ ਜੀ ਲੈ ਜਾ ਤੇ 20 ਰੁਪਏ ਦੇ ਦੇ। ਨਹੀਂ ਖਬਰਦਾਰ ਸਾਈਕਲ ਨੂੰ ਹੱਥ ਲਾਇਆ ਤਾਂ।
ਪੈਸੇ ਪੂਸੇ ਦਾ ਹੈ ਨਹੀਂ ਕੋਲ ਅੱਜ।
ਫਿਰ ਸਾਈਕਲ ਵੀ ਭੁੱਲ ਜਾ, ਪਹਿਲਾਂ 20 ਰੁਪਏ ਦੇ, ਮੈਂ ਸਾਰੀ ਦਿਹਾੜੀ ਮਾਰਦਾ ਰਹਿਣਾ ਏ। ਮੈਂ ਤੈਨੂੰ ਸਿੱਧਾ ਕਹਿ ਰਿਹਾ ਆ, ਨਹੀਂ ਮੈਂ ਤੇਰੀ ਟਿਊਬ ਜੀ ਕੱਢ ਲੈਣੀ ਆ, ਮੁੜ ਕੇ ਆਖੇਂਗਾ ਜਿਹੜਾ ਪੈਂਚਰ ਲਾਇਆ ਸੀ। ਨਾਲੇ ਹਵਾ ਵੀ ਕੱਢ ਕੇ ਤੋਰਾਂਗਾ ਜਿਹੜੀ 5 ਰੁਪਏ ਫ੍ਰੀ ਪਾਈ ਸੀ। ਨਾਲੇ 20 ਰੁਪਏ ਚ 25 ਰੁਪਏ ਦੇਊਂਗਾ ਫਿਰ ਮੈਂ। 20 ਰੁਪਏ ਦੇ ਦੇ ਚੁੱਪਚਾਪ, ਨਹੀਂ ਖਬਰਦਾਰ ਸਾਈਕਲ ਨੂੰ ਹੱਥ ਲਾਇਆ। ਅੱਖਾਂ ਕੱਢਣ ਡਿਆ ਈ ਹੁਣ ਟੇਲੇ ਜੀ।
ਲੈ ਚੱਕ ਯਾਰ ਤੇਰੇ 20 ਰੁਪਏ, ਤੂੰ 20 ਰੁਪਏ ਨੂੰ ਰੋਈ ਜਾਂਦਾ ਕਿ ਤੂੰ 5 ਮਿੰਟ 'ਚ ਪੈਂਚਰ ਲਿਆ, ਤੂੰ ਗੱਲਾਂ ਅੱਧੇ ਘੰਟੇ ਦੀ ਸੁਣਾਤੀਆਂ।
ਓਏ ਸਿਪਾਹੀ ਜੀ, ਮੈਂ ਤੈਨੂੰ ਦੱਸ ਰਿਹਾ, ਜੇ ਮੈਂ ਆਪਣੇ ਆਈ ਤੇ ਆ ਗਿਆ ਨਾ, ਤੇਰਾ ਟਈਆ ਜਾਂ ਖੋਲ ਕੇ ਰੋੜ ਕੇ ਜਾਏਗਾ। ਇੱਕ ਟਈਆ ਤੇਰੇ ਗਲ 'ਚ ਹੋਏਗਾ, ਇੱਕ ਤੇਰੀ ਲੱਤ 'ਚ ਹੋਏਗਾ। ਦੇਖ ਲੈ, ਬੋਡੀ ਹੋਏਗੀ ਤੇਰੇ ਧੂਈ ਵਿੱਚ, ਲਮਕਾ ਕੇ ਭੇਜਾਂਗਾ ਨਾਲੇ ਤੇ ਮੈਂ ਤੈਨੂੰ ਦੱਸ ਰਿਹਾ।
ਤੂੰ ਬੋਲਦਾ ਕਿਵੇਂ ਆ?
ਜਿੱਦਾਂ ਬੋਲੀਦਾ ਆ, ਦੱਸਾਂ ਪਤਾ ਥੋੜੀ ਮਾਰ ਕੇ ਤੇਰਾ ਮੈਂ ਕਰ ਦਿਆਂਗਾ ਸੱਤਿਆਨਾਸ਼। ਭੌਂਕਣ ਦੀ ਅੱਗ ਲੱਗੀ ਰਹਿੰਦੀ ਆ ਤੇ ਆਪਣਾ ਸਾਈਕਲ ਯਾਰ ਰੱਖ ਕੇ ਡੰਡੀ ਹੋਲਾ। ਨਹੀਂ ਮੈਂ ਤੈਨੂੰ ਦੱਸ ਰਿਹਾ, ਥੋੜੀ ਮਾਰ ਕੇ ਤੇਰਾ ਮੂੰਹ ਭੰਨ ਦਿਆਂਗਾ। ਬਣਦਾ ਭਾਲਾ ਮੱਦੀ ਬਦਮਾਸ਼, ਆਪਦਾ ਤਿੱਤਰ ਲੱਗ ਪੈ।
ਤੂੰ ਤੂੰ ਤਾਂ ਯਾਰ ਗੱਲਾਂ ਹੀ ਬਹੁਤ ਮਾਰਦਾ ਏ।
ਗੱਲਾਂ ਤੂੰ ਕਿਹੜਾ ਮਾਰਦਾ ਨੀ?
ਹਾਂ ਯਾਰ, ਤੇਰੇ ਤੋਂ ਤਾਂ ਪੈਂਚਰ ਲਵਾਉਣਾ ਹੀ ਪਾਪ ਆ। ਤੇਰੇ ਤੋਂ ਤਾਂ ਪੈਂਚਰ ਲਵਾਉਣਾ ਹੀ ਪਾਪ ਆ। ਚੱਲ ਠੀਕ ਆ।
ਉਹ ਮੇਰੀ 20 ਰੁਪਏ ਦੀ ਦਿਹਾੜੀ ਬਣ ਗਈ, ਅੰਡਾਂ ਦੀ ਅੰਡੀ ਹੋ ਗਈ, ਆਂਡੇ ਖਾਵਾਂਗੇ, ਬੁਰਜੀਆਂ ਪੀਵਾਂਗੇ। ਚਲੋ ਚੱਲੀਏ।
ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਤਾਂ ਤੁਹਾਡਾ ਸਵਾਗਤ ਹੈ ਜੀ Yash team 001 ਤੇ, ਤੇ ਤੁਹਾਡੇ ਸਾਰਿਆਂ ਦਾ ਚੈਨਲ ਹੈ ਇਹ। ਤੇ ਅੱਜ ਸਾਡੇ ਨਾਲ ਜਿਨ੍ਹਾਂ ਨੇ ਆਹ ਪਲੇ ਪੂਰਾ ਵਧੀਆ ਕੀਤਾ ਹੈ, ਇੱਕ ਦਾ ਨਾਮ ਹੈ ਦਧੌੜਾ, ਦਧੌੜੇ ਦਾ ਪੂਰਾ ਨਾਮ ਹੈ ਕਰਮਨਜੋਤ ਸਿੰਘ ਵੀਰੇ, ਪੂਰੀ ਘੈਂਟ ਐਕਟਿੰਗ ਕੀਤੀ ਨੇ।
ਕਰਮਨਜੋਤ ਸਿੰਘ।
ਤੇ ਆਪਣੇ ਨਾਲ ਦੂਜਾ
ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ। ਇੱਕ ਵਾਰ ਖੜਿਆ ਪਾਉ ਬੋਲੀ ਇੱਕ ਵਾਰ।
ਪੋਪੀ।
ਓ ਭਾਊ।
ਕੀ ਹਾਲ ਜੀ?
ਕੀ ਹਾਲ ਜੀ?
ਕੀ ਹਾਲ ਜੀ? ਤੇ ਬਾਕੀ ਕਰਮਨ ਨੇ ਬੜੀ ਘੈਂਟ ਐਕਟਿੰਗ ਕੀਤੀ। ਕਰਮਨ, ਥੋੜੀ ਬਹੁਤੀ ਲਾਈਨਾਂ ਕਰਦੀ ਤੂੰ ਵੀ ਬੋਲਣੀ ਅਸੀਂ।
ਮੈਂ ਯਾਰ ਹੁਣ ਐਕਟਿੰਗ ਤੇ ਦੱਸਦਾ ਹੁੰਨਾ, ਬਾਕੀ ਚੀਜ਼ਾਂ ਦਾ ਮੈਨੂੰ ਪਤਾ ਨਹੀਂ। ਮੈਂ ਬੰਦਾ ਦੱਸ ਦਿੰਦਾ ਵੀ ਕਿਹੋ ਜਿਹਾ ਕਿ ਨਹੀਂ।
ਚਲੋ ਬਾਕੀ ਧੰਨਵਾਦ ਤੁਹਾਡਾ ਸਾਡੀ ਇਸ ਵੀਡੀਓ ਨੂੰ ਦੇਖਣ ਲਈ। ਤਾਂ ਸਾਡੇ ਇਸ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰਿਓ, ਤਾਂ ਸ਼ੇਅਰ ਜ਼ਰੂਰ ਕਰਿਓ। ਬਾਕੀ ਧੰਨਵਾਦ ਤੁਹਾਡੇ ਸਾਰਿਆਂ ਦਾ ਤੇ ਸਾਨੂੰ ਸਪੋਰਟ ਜ਼ਰੂਰ ਕਰੋ ਜੀ। ਧੰਨਵਾਦ।
Thank you.